ਲੁਧਿਆਣੇ ਦੇ ਵਿੱਚ?
ਡੈਫੀਨਿਟਲੀ ਬਣੂਗਾ। ਇਸੇ ਗੱਲ ਦੇ ਲਈ ਮਿਹਨਤ ਕਰ ਰਹੇ ਹਾਂ ਔਰ ਪਹਿਲੀ ਵਾਰ ਜੋਗਿੰਦਰ ਨੋਨੀ ਜੀ ਸਾਡੇ ਵੀਰ ਨੂੰ ਟਿਕਟ ਦਿੱਤੀ ਹੈ ਕਾਂਗਰਸ ਪਾਰਟੀ ਨੇ ਔਰ ਮੈਂ ਸਾਰੇ ਲੋਕਾਂ ਨੂੰ, ਇਹੀ ਵੋਟਰ ਸਾਹਿਬਾਨਾਂ ਨੂੰ ਅਪੀਲ ਕਰਨ ਵਾਸਤੇ ਆਈ ਹਾਂ ਕਿ ਆਪਦੀ ਹਰ ਇੱਕ ਇੱਕ ਕੀਮਤੀ ਵੋਟ ਪਾ ਕੇ ਨੋਨੀ ਵੀਰ ਜੀ ਨੂੰ ਭਾਰੀ ਬਹੁਮਤ ਦੇ ਨਾਲ ਇੱਥੋਂ ਜਿਤਾ ਕੇ ਭੇਜੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਵਾਰਡ ਦੀ ਤਰੱਕੀ ਦੇ ਵਿੱਚ ਕੋਈ ਰੁਕਾਵਟ ਨਾ ਆ ਸਕੇ।
ਮੈਮ, ਅਸੀਂ ਦੇਖਦੇ ਹਾਂ ਜਦੋਂ ਵੀ ਇਲੈਕਸ਼ਨਸ ਆਉਂਦੇ ਨੇ ਨਾ, ਤਾਂ ਅ, ਇੱਕ ਪਾਰਟੀ ਤੋਂ ਦੂ- ਦੂਜੀ ਪਾਰਟੀ ਦੇ ਵਿੱਚ ਦਲ ਬਦਲਣਾ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਦੇਖਿਆ ਜਾਂਦਾ ਹੈ, ਤੇ ਇਹਨਾਂ ਦਲ ਬਦਲੂਆਂ ਨੂੰ ਕਾਂਗਰਸ ਕਿਵੇਂ ਡੀਲ ਕਰਦੀ ਹੈ, ਕਿਵੇਂ ਦੇਖਦੀ ਹੈ ਉਹਨਾਂ ਨੂੰ?
ਵੀ ਕਾਂਗਰਸ ਨੂੰ ਡੀਲ ਕਰਨ ਦੀ ਜ਼ਰੂਰਤ ਨਹੀਂ ਗੀ। ਲੋਕਾਂ ਨੇ ਆਉਣ ਵਾਲੀ ਇੱਕੀ ਤਰੀਕ ਨੂੰ ਇਹ ਜਿਹੇ ਦਲ ਬਦਲੂਆਂ ਨੂੰ ਅਕਲ ਦੇ ਦੇਣੀ ਹੈ। ਤੁਸੀਂ ਦੇਖਿਆ ਜੇ ਕਿ ਭਾਰੀ ਬਹੁਮਤ ਦੇ ਨਾਲ ਕਾਂਗਰਸ ਪਾਰਟੀ ਦਾ ਵੋਟਰ ਸਾਡੇ ਕੈਂਡੀਡੇਟ ਨੂੰ ਭਾਰੀ ਬਹੁਮਤ ਨਾਲ ਜਿਤਾਊਗਾ ਔਰ ਜਿਹੜੇ ਇਦਾਂ ਦੇ ਦਲ ਬਦਲੂ ਆ, ਉਹਨਾਂ ਨੂੰ ਸਬਕ ਸਿਖਾਊਗਾ ਆਉਣ ਵਾਲੀ ਇੱਕੀ ਤਰੀਕ ਨੂੰ।
ਜੀ, ਅ, ਲੁਧਿਆਣੇ ਦੇ ਵਿੱਚ ਕਾਂਗਰਸ ਦੇ ਸਾਂਸਦ ਵੀ ਬਣ ਚੁੱਕੇ ਨੇ, ਲੋਕਾਂ ਨੇ ਕਾਫੀ ਪਿਆਰ ਦਿੱਤਾ, ਲੇਕਿਨ ਕੀ ਲੱਗਦਾ ਹੈ, ਕਿਉਂਕਿ ਨਾ ਅ, ਜਿਹੜੇ ਕੌਂਸਲਰ ਦੀ ਇਲੈਕਸ਼ਨਸ ਹੁੰਦੇ ਨੇ, ਇੱਕ ਫੇਸ ਵੈਲਿਊ ਵੀ ਹੁੰਦੀ ਹੈ, ਤੇ ਕੀ ਲੱਗਦਾ ਹੈ ਕਿ ਜੋਗਿੰਦਰ ਨੋਨੀ ਜੀ ਜਿਹੜੇ ਨੇ, ਉਹ ਇੱਕ ਫੇਸ ਵੈਲਿਊ ਉਹਨਾਂ ਦੀ ਚੱਲੇਗੀ? ਕਿਉਂਕਿ ਲੋਕੀ ਜਿਹੜੇ ਸਾਬਕਾ ਜਿਹੜੇ ਕੌਂਸਲਰ ਰਹਿ ਚੁੱਕੇ ਨੇ, ਉਹਨਾਂ ਨੂੰ ਕਈ ਵਾਰੀ ਦਸ ਸਾਲ ਤੱਕ ਲੋਕਾਂ ਨੇ ਉਹਨਾਂ ਨੂੰ ਕਾਫੀ ਸਪੋਰਟ ਕੀਤਾ ਹੈ।
ਨਹੀਂ, ਲੋਕਾਂ ਦੇ ਬਣਾਏ ਹੋਏ ਕਾਉਂਸਲਰਸ ਹੈ, ਕੋਈ ਆਪਦੇ ਘਰੋਂ ਨਹੀਂ ਕੁਝ ਲੈ ਕੇ ਆਉਂਦਾ। ਤੇ ਜੋਗਿੰਦਰ ਨੋਨੀ ਜੀ ਇੱਕ ਬਹੁਤ ਹੀ ਮਿਹਨਤੀ ਇਨਸਾਨ ਨੇ ਔਰ ਜਿਹੜੇ ਲੋਕਾਂ ਦੇ ਵਿੱਚ ਵਿਚਰਦੇ ਨੇ, ਇੱਥੇ ਰਹਿ ਕੇ ਆਪਦਾ ਕਾਰੋਬਾਰ ਕਰਦੇ ਨੇ, ਲੋਕ ਉਹਨਾਂ ਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਆ। ਫੇਸ ਵੈਲਿਊ ਮਿਹਨਤ ਨਾਲ ਬਣਦੀ ਹੈ, ਫੇਸ ਵੈਲਿਊ ਕੰਮਾਂ ਨਾਲ ਬਣਦੀ ਹੈ ਐਂਡ ਜੋਗਿੰਦਰ ਨੋਨੀ ਜੀ ਨੂੰ ਕਾਂਗਰਸ ਪਾਰਟੀ ਨੇ ਟਿਕਟ ਨਾਲ ਨਵਾਜ਼ਿਆ ਹੈ। ਇਹ ਬਿਨਾਂ ਫੇਸ ਵੈਲਿਊ ਤੋਂ ਨਹੀਂਗਾ। ਇਸ ਤਰ੍ਹਾਂ ਦੀ ਗੱਲ ਤਾਂ ਮੈਨੂੰ ਲੱਗਦਾ ਆਪਾਂ ਨੂੰ ਕਰਨੀ ਵੀ ਨਹੀਂ ਚਾਹੀਦੀ। ਬਹੁਤ ਅ, ਸਤਿਕਾਰਯੋਗ ਕੈਂਡੀਡੇਟ ਨੇ ਸਾਡੇ।
ਜੀ।
Thank you, thank you.
Value ਉਹਨਾਂ ਦੀ ਚੱਲੇਗੀ? ਕਿਉਂਕਿ ਲੋਕੀ ਜਿਹੜੇ ਸਾਬਕਾ ਜਿਹੜੇ ਕੌਂਸਲਰ ਰਹਿ ਚੁੱਕੇ ਨੇ, ਉਹਨਾਂ ਨੂੰ ਕਈ ਵਾਰੀ ਦਸ ਸਾਲ ਤੱਕ ਲੋਕਾਂ ਨੇ ਉਹਨਾਂ ਨੂੰ ਕਾਫੀ ਸਪੋਰਟ ਕੀਤਾ ਹੈ।
ਨਹੀਂ, ਲੋਕਾਂ ਦੇ ਬਣਾਏ ਹੋਏ ਕਾਉਂਸਲਰਸ ਹੈ, ਕੋਈ ਆਪਦੇ ਘਰੋਂ ਨਹੀਂ ਕੁਝ ਲੈ ਕੇ ਆਉਂਦਾ। ਤੇ ਜੋਗਿੰਦਰ ਨੋਨੀ ਜੀ ਇੱਕ ਬਹੁਤ ਹੀ ਮਿਹਨਤੀ ਇਨਸਾਨ ਨੇ ਔਰ ਜਿਹੜੇ ਲੋਕਾਂ ਦੇ ਵਿੱਚ ਵਿਚਰਦੇ ਨੇ, ਇੱਥੇ ਰਹਿ ਕੇ ਆਪਦਾ ਕਾਰੋਬਾਰ ਕਰਦੇ ਨੇ, ਲੋਕ ਉਹਨਾਂ ਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਆ। ਫੇਸ ਵੈਲਿਊ ਮਿਹਨਤ ਨਾਲ ਬਣਦੀ ਹੈ, ਫੇਸ ਵੈਲਿਊ ਕੰਮਾਂ ਨਾਲ ਬਣਦੀ ਹੈ ਐਂਡ ਜੋਗਿੰਦਰ ਨੋਨੀ ਜੀ ਨੂੰ ਕਾਂਗਰਸ ਪਾਰਟੀ ਨੇ ਟਿਕਟ ਨਾਲ ਨਵਾਜ਼ਿਆ ਹੈ। ਇਹ ਬਿਨਾਂ ਫੇਸ ਵੈਲਿਊ ਤੋਂ ਨਹੀਂਗਾ। ਇਸ ਤਰ੍ਹਾਂ ਦੀ ਗੱਲ ਤਾਂ ਮੈਨੂੰ ਲੱਗਦਾ ਆਪਾਂ ਨੂੰ ਕਰਨੀ ਵੀ ਨਹੀਂ ਚਾਹੀਦੀ। ਬਹੁਤ ਅ, ਸਤਿਕਾਰਯੋਗ ਕੈਂਡੀਡੇਟ ਨੇ ਸਾਡੇ।
ਜੀ।
Thank you.
ਜਿਹਦੀ ਰਾਜ ਆ ਗਿਆ, ਉਸੇ ਦੇ ਨਾਲ ਚਲੇ ਗਏ। ਬਈ ਉਹਨਾਂ ਨੂੰ ਰੋਕਣਾ ਅੱਜ ਤੁਹਾਡੀ ਜ਼ਿੰਮੇਵਾਰੀ ਹੈ। ਇੱਕ ਇਮਾਨਦਾਰ, ਸ਼ਰੀਫ, ਮਿਹਨਤੀ ਇਨਸਾਨ ਨੂੰ ਕਾਂਗਰਸ ਨੇ ਟਿਕਟ ਨਾਲ ਨਵਾਜ਼ਿਆ ਹੈ। ਔਰ ਇੱਕ ਸਭ ਤੋਂ ਵੱਡੀ ਗੱਲ ਪਤਾ ਕੀ ਹੈ ਕਿ ਤੁਸੀਂ ਮੈਂਬਰ ਪਾਰਲੀਮੈਂਟ ਕਾਂਗਰਸ ਦਾ ਬਣਾਇਆ, ਬੜਾ ਵਿਸ਼ਵਾਸ ਜਤਾਇਆ ਰਾਜਾ ਜੀ, ਔਰ ਮੈਨੂੰ ਲੱਗਦਾ ਹੈ ਇਹ ਪਹਿਲੀ ਵਾਰ ਲੁਧਿਆਣਾ ਦੇ ਵਿੱਚ ਹੋ ਰਿਹਾ ਹੈ ਕਿਸੇ ਮੈਂਬਰ ਪਾਰਲੀਮੈਂਟ ਦੀ ਵਾਈਫ ਕਾਉਂਸਲਰ ਦੀਆਂ ਚੋਣਾਂ ਦੇ ਵਿੱਚ ਕੈਂਪੇਨ ਕਰ ਰਹੀ ਹੈ। ਕਿ ਪਹਿਲਾਂ ਨਹੀਂ ਹੁੰਦਾ ਰਿਹਾ ਇਹ? ਇਹ ਪਹਿਲੀ ਵਾਰੀ ਹੋ ਰਿਹਾ ਹੈ, ਕਿਉਂਕਿ ਤੁਸੀਂ ਰਾਜਾ ਜੀ 'ਚ ਵਿਸ਼ਵਾਸ ਜਤਾਇਆ ਸੀ ਔਰ ਇਹ ਸਾਡੇ ਪਰਿਵਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਲੁਧਿਆਣਾ ਦੀ ਤਰੱਕੀ ਦੇ ਲਈ ਜੋ ਜੋ ਹੋਣਾ ਚਾਹੀਦਾ ਹੈ, ਉਹ ਕਰਨਾ ਸਾਡੀ ਜ਼ਿੰਮੇਵਾਰੀ ਹੈ। ਸੋ ਬੜੇ ਜ਼ਿੰਮੇਵਾਰ ਲੋਕਾਂ ਨੂੰ ਟਿਕਟ ਦਿੱਤੀ ਹੈ ਔਰ ਉਹਨਾਂ ਟਿਕਟਾਂ ਨੂੰ ਜਿਹੜੀਆਂ ਦਿੱਤੀਆਂ, ਉਹਨਾਂ ਨੂੰ ਕਾਮਯਾਬ ਕਰਨ ਦੇ ਵਿੱਚ ਅਸੀਂ।
ਜੋ ਵੀ ਕਰ ਸਕਦੇ ਹਾਂ, ਅਸੀਂ ਕਰ ਰਹੇ ਹਾਂ।
ਓਕੇ, ਹਾਂਜੀ ਨੋਨੀ ਭਾਈ, ਅੱਜ ਉਹ ਰਾਜੇ ਵੜਿੰਗ ਦੇ ਘਰ ਦੇ ਆਏ ਸੀ, ਤੁਹਾਨੂੰ ਕਿਹੋ ਜਿਹਾ ਅਹਿਸਾਸ ਲੱਗਿਆ, ਯਾਨੀ ਕਿ ਦੇਖ ਕੇ?
ਅੱਜ ਤਾਂ ਸਾਨੂੰ ਐਂ ਲੱਗਦਾ ਕਿ ਅਸੀਂ ਅੱਜ ਹੀ ਜਿੱਤ ਗਏ ਹਾਂ। ਜਦੋਂ ਇੱਕ ਐਮਪੀ ਦੇ ਵਾਈਫ ਸਾਡੇ ਕੋਲ ਆਏ ਸਾਡੀ ਕੰਪੇਨ ਲਈ, ਸਾਨੂੰ ਤਾਂ ਐਂ ਲੱਗਿਆ ਕਿ ਅਸੀਂ ਅੱਜ ਜਿੱਤ ਗਏ ਹਾਂ, ਜੋ ਕਿ ਲੋਕਾਂ ਨੇ ਉਹਨਾਂ ਦੇ ਦੇਖੋ ਕਿੰਨਾ ਸਤਿਕਾਰ ਕੀਤਾ ਉਹਨਾਂ ਦੇ ਆਏ ਦਾ, ਕਿੰਨਾ ਵਿਸ਼ਵਾਸ ਬਣਾ ਕੇ ਕਿੰਨੀ ਦੇਰ ਬੈਠੇ ਰਹੇ ਉਹ- ਉਹਨਾਂ ਦੀ ਸਪੀਚ ਸੁਣਨ ਲਈ ਔਰ ਉਹਨਾਂ ਨੂੰ ਦੇਖਣ ਲਈ ਕਿ ਸਾਡੇ ਵਿੱਚ ਇੱਕ ਐਮਪੀ ਦੇ ਵਾਈਫ ਆਏ ਨੇ। ਅਸੀਂ ਇਸ ਗੱਲੋਂ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਪਹਿਲਾਂ ਜੀ। ਤੇ ਦੇਖੋ, ਜਿਹੜੇ ਲੋਕ ਇੱਥੋਂ ਪਰੇਸ਼ਾਨ ਨੇ ਅੱਸੀ ਨੰਬਰ ਵਾਰਡ ਦੇ, ਔਰ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਅੱਜ ਕਿ ਇਹਨਾਂ ਮਗਰ ਟੀਮ ਵੱਡੀ ਆ। ਔਰ ਮੈਂ ਇੱਕ ਗੱਲ ਹੋਰ ਪਹਿਲਾਂ ਕਹਿਣਾ ਚਾਹੁੰਦਾ ਕਿ ਜੋ ਸਾਡੇ ਐਮਪੀ ਰਾਜਾ ਵੜਿੰਗ ਜੀ ਆ, ਜੋ ਲੋਕਾਂ ਦੇ ਇੱਥੇ ਕੰਮ ਰਹਿੰਦੇ ਅਧੂਰੇ, ਜੋ ਨਹੀਂ ਹੋ ਰਹੇ, ਜਦੋਂ ਸਾਨੂੰ ਅਸੀਂ ਆਵਾਂਗੇ ਇਸ ਵਾਰਡ ਦੇ ਵਿੱਚ, ਅੱਸੀ ਨੰਬਰ ਵਾਰਡ ਤੇ, ਮੈਂ ਉਹਨਾਂ ਕੋਲੋਂ ਇੱਕ ਇੱਕ ਚੀਜ਼ ਲੈ ਕੇ ਇੱਥੇ ਦੇ ਕੰਮ ਜਿਹੜੇ ਰੁਕੇ ਹੋਏ ਮੈਂ ਕਰਾਵਾਂਗਾ। ਔਰ ਡਾਵਰ ਸਾਹਿਬ ਸਾਡੇ ਐਮਐਲਏ, ਐਕਸ ਐਮਐਲਏ ਆ, ਉਹਨਾਂ ਦੇ ਕੋਲੋਂ ਵੀ ਮੈਂ ਸਹਿਯੋਗ ਲੈ ਕੇ ਇੱਥੇ ਆਪਣੇ ਵਾਰਡ ਦੇ ਕੰਮ ਕਰਾਂਗਾ ਜੀ।
ਸਰ, ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੋਟਰਾਂ ਨੂੰ ਇਹੀ ਕਰਨਾ ਚਾਹੁੰਦਾ ਕਿ ਇੱਕ ਮੌਕਾ ਆਪਣੇ ਭਰਾ ਨੂੰ ਐਤਕੀ ਦਿਓ ਔਰ ਅਸੀਂ ਤੁਹਾਡੇ ਨਾਲ ਜੁੜੀਏ, ਮੋਢੇ ਨਾਲ ਮੋਢਾ ਲਾ ਕੇ ਜੋੜਾਂਗੇ ਔਰ ਤੁਹਾਡਾ ਹਰ ਕੰਮ ਕਰਾਂਗੇ।
ਜਿਹਦੀ ਰਾਜ ਆ ਗਿਆ, ਉਸੇ ਦੇ ਨਾਲ ਚਲੇ ਗਏ। ਬਈ ਉਹਨਾਂ ਨੂੰ ਰੋਕਣਾ ਅੱਜ ਤੁਹਾਡੀ ਜ਼ਿੰਮੇਵਾਰੀ ਹੈ। ਇੱਕ ਇਮਾਨਦਾਰ, ਸ਼ਰੀਫ, ਮਿਹਨਤੀ ਇਨਸਾਨ ਨੂੰ ਕਾਂਗਰਸ ਨੇ ਟਿਕਟ ਨਾਲ ਨਵਾਜ਼ਿਆ ਹੈ। ਔਰ ਇੱਕ ਸਭ ਤੋਂ ਵੱਡੀ ਗੱਲ ਪਤਾ ਕੀ ਹੈ ਕਿ ਤੁਸੀਂ ਮੈਂਬਰ ਪਾਰਲੀਮੈਂਟ ਕਾਂਗਰਸ ਦਾ ਬਣਾਇਆ, ਬੜਾ ਵਿਸ਼ਵਾਸ ਜਤਾਇਆ ਰਾਜਾ ਜੀ, ਔਰ ਮੈਨੂੰ ਲੱਗਦਾ ਹੈ ਇਹ ਪਹਿਲੀ ਵਾਰ ਲੁਧਿਆਣਾ ਦੇ ਵਿੱਚ ਹੋ ਰਿਹਾ ਹੈ ਕਿਸੇ ਮੈਂਬਰ ਪਾਰਲੀਮੈਂਟ ਦੀ ਵਾਈਫ ਕਾਉਂਸਲਰ ਦੀਆਂ ਚੋਣਾਂ ਦੇ ਵਿੱਚ ਕੈਂਪੇਨ ਕਰ ਰਹੀ ਹੈ, ਕਿ ਪਹਿਲਾਂ ਨਹੀਂ ਹੁੰਦਾ ਰਿਹਾ ਇਹ? ਇਹ ਪਹਿਲੀ ਵਾਰੀ ਹੋ ਰਿਹਾ ਹੈ ਕਿਉਂਕਿ ਤੁਸੀਂ ਰਾਜਾ ਜੀ 'ਚ ਵਿਸ਼ਵਾਸ ਜਤਾਇਆ ਸੀ ਔਰ ਇਹ ਸਾਡੇ ਪਰਿਵਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਲੁਧਿਆਣਾ ਦੀ ਤਰੱਕੀ ਦੇ ਲਈ ਜੋ ਜੋ ਹੋਣਾ ਚਾਹੀਦਾ ਹੈ, ਉਹ ਕਰਨਾ ਸਾਡੀ ਜ਼ਿੰਮੇਵਾਰੀ ਹੈ। ਸੋ ਬੜੇ ਜ਼ਿੰਮੇਵਾਰ ਲੋਕਾਂ ਨੂੰ ਟਿਕਟ ਦਿੱਤੀ ਹੈ ਔਰ ਉਹਨਾਂ ਟਿਕਟਾਂ ਨੂੰ ਜਿਹੜੀਆਂ ਦਿੱਤੀਆਂ, ਉਹਨਾਂ ਨੂੰ ਕਾਮਯਾਬ ਕਰਨ ਦੇ ਵਿੱਚ ਅਸੀਂ ਜੋ ਵੀ ਕਰ ਸਕਦੇ ਹਾਂ, ਅਸੀਂ ਕਰ ਰਹੇ ਹਾਂ।
ਕਿੱਥੇ ਲਾਣੀ ਹੈ?